ਜਿਨ੍ਹਾਂ ਦੀ ਰਾਖੀ ਕਰਦੇ ਸੀ ਇਹ।
ਪੈਸੇ ਟੋਟਲ कितने लेके भागा वो?
ਹੂੰ ਹਾਂਜੀ, ਡੇਢ ਸੌ ਰੁਪਇਆ ਦੱਸਦੇ ਜਿਹੜੇ ਲੈ ਕੇ ਭੱਜੇ ਸੀ, ਡੇਢ ਸੌ ਰੁਪਇਆ।
डेढ़ सौ।
ਇਹ ਨਹੀਂ ਲੈ ਕੇ ਭੱਜੇ, ਦੂਜਾ ਬੰਦਾ ਲੈ ਕੇ ਭੱਜਿਆ। ਹੂੰ
ਇਹ ਪਿੱਛੇ ਮਗਰ ਮਗਰ ਆ ਗਏ ਹੋਣੇ ਉਹਨਾਂ।
ਨਹੀਂ, ਇਹ ਉਹ ਪਾਰਕ 'ਚ ਵੜ ਗਿਆ, ਇਹ ਦੂਜੇ।
ਹੋਈ ਇਹਨਾਂ ਦੇ ਕੋਈ ਨਾਲ ਇਨਵੋਲਵਮੈਂਟ ਕਿਸੇ ਦੀ ਹੋਵੇ?
ਫਿਲਹਾਲ ਇਹ ਉਹਦੀ ਇੱਕ ਚੇਨ, ਇੱਕ ਮੋਬਾਈਲ, ਪਰਸ, ਉਹਦੇ ਵਿੱਚ ਇੱਕ ਫੋਟੋ ਸੀ, ਹੋਰ ਡਾਕੂਮੈਂਟ ਸੀ, ਇਹ ਨਾਲ ਲੈ ਗਏ ਸੀ। ਉਹ ਇਹਨਾਂ ਕੋਲ ਹਾਲੇ ਰਿਕਵਰ ਕਰਨਾ ਬਾਕੀ ਹੈ।
ਠੀਕ ਹੈ, ਤਾਂ ਸਰ ਇਹ ਜੁਆਇੰਟ ਆਪਰੇਸ਼ਨ ਹੈ
ਹਾਂਜੀ ਹਾਂਜੀ, ਡੀਸੀਸੀ ਦਾ ਜ- ਸਰਦਾਰ ਜਸਵਿੰਦਰ ਸਿੰਘ ਨਾਲ ਸਨ। ਇਹਨਾਂ ਦੀ ਟੀਮ ਔਰ ਸਾਡੀ ਟੀਮ ਦਾ ਜੁਆਇੰਟ ਆਪਰੇਸ਼ਨ ਹੈ।
ਦੋਨਾਂ ਦਾ?
ਦੇਖੋ, ਦੱਸਣ 'ਚ ਤਾਂ ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਨੇਪਾਲ 'ਚ ਕਤਲ ਕੀਤਾ ਹੈ, ਲੇਕਿਨ ਉਹ ਹਾਲੇ ਵੈਰੀਫਾਈ ਹੋਏਗਾ ਤਾਂ ਉਸ ਤੋਂ ਬਾਅਦ ਪਤਾ ਲੱਗੇਗਾ।
ਸਰ, ਜਿਹੜਾ ਜਿਹਦਾ ਮਰਡਰ ਹੋਇਆ ਉਹਦੀ ਕੀ ਬੈਕਗ੍ਰਾਉਂਡ ਸੀ?
ਉਹਦੀ ਬੈਕਗ੍ਰਾਉਂਡ, ਉਹ ਲੇਬਰ ਦਾ ਕੰਮ ਕਰਦਾ ਸੀ। ਫਾਦਰ ਉਹਦੇ ਰਾਜ ਮਿਸਤਰੀ ਹੈ, ਬ੍ਰਦਰ ਉਹਦਾ ਜਿਹੜਾ ਉਹ ਪੇਂਟਰ ਹੈ।
ਹੂੰ
सर, नेपाल में जो मर्डर का ये दोनों ने क्या पूरा साथ में मिलके किया कि अकेले किसी ने किया था?
ਨਹੀਂ, ਇੱਕ ਬੰਦੇ ਨੇ, ਬਸੰਤ ਕੁਮਾਰ ਕਹਿ ਰਿਹਾ ਕਿ ਮੈਂ ਕੀਤਾ।
अच्छा,
ਹਾਲੇ ਵੈਰੀਫਾਈ ਨਹੀਂ ਹੋਇਆ, ਵੈਰੀਫਾਈ ਹੋਣ ਤੋਂ ਬਾਅਦ ਹੀ ਉਹ ਪਤਾ ਲੱਗ ਸਕਦਾ।
और यहाँ कब से रह रहे थे?
ਤੇ ਪੰਜ ਸਾਲ ਹੋ ਗਏ ਆ, ਬੜਾਇਲ 'ਚ ਕਿਰਾਏ ਤੇ ਰਹਿ ਰਹੇ ਸੀ।
ਇਹ ਕਿੰਨੇ ਵਜੇ ਸਰ ਇਹਨਾਂ ਨੇ ਮਾਰ ਦਿੱਤਾ ਸੀ ਇਹਨੂੰ ਤੇ ਕਿੰਨੇ ਵਜੇ ਅ, ਪੁਲਿਸ ਨੇ ਕਿੰਨੇ ਘੰਟੇ ਸੋਲਵ ਕੀਤਾ ਕੇਸ?
ਇਹ ਰਾਤ ਨੂੰ ਦੋ ਵਜੇ, ਦੋ ਵੱਜ ਕੇ ਅੱਠ ਕੁ ਮਿੰਟ ਦੇ ਕਰੀਬ ਜਿਹੜਾ ਉਹਦੇ ਇਹਨੂੰ ਮਾਰਿਆ ਉਹਨੂੰ ਉਹਨਾਂ ਨੇ, ਤੇ ਪੁਲਿਸ ਨੇ ਤਕਰੀਬਨ ਤੀਹ ਘੰਟਿਆਂ 'ਚ ਇਹਨੂੰ ਸੋਲਵ ਕਰ ਲਿਆ।
ਸਰ, ਪੈਸੇ ਖੋ ਕੇ ਕੌਣ ਭੱਜਿਆ ਸੀਗਾ?
ਤੇ ਕਿੰਨੀ ਕਿੰਨ- ਕਿੰਨੀ ਕੁ-
ਜਤਿੰਦਰ ਇਹਨਾਂ ਦੇ ਪੈਸੇ ਖੋ ਕੇ ਭੱਜਿਆ ਸੀਗਾ?
ਹਾਂਜੀ, ਜਤਿੰਦਰ, ਇਹਨਾਂ ਦੇ ਜਤਿੰਦਰ ਜੀ।
ਇਹਨਾਂ ਨੂੰ ਜਾਣਦਾ ਸੀ ਉਹ ਜਾਂ
ਨਹੀਂ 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 ਉਹ ਫਲੂਟ ਜਿਹੜਾ ਉਹ ਸੁੰਘਿਆ ਹੋਇਆ ਸੀ, ਨਸ਼ੇ 'ਚ ਸੀ ਉਹ।
ਉਹ ਇਕੱਲਾ ਹੀ ਸੀ ਜਾਂ ਕੋਈ ਹੋਰ ਵੀ ਉਹਦੇ ਨਾਲ?
ਨਹੀਂ, ਇਕੱਲਾ ਹੀ ਸੀ ਉਹ।
ਇਕੱਲਾ ਹੀ ਸੀਗਾ। ਤੇ ਇਹਨਾਂ ਨੇ ਪਿੱਛਾ ਕੀਤਾ ਸਰ ਜਦੋਂ ਇਹਦਾ ਦੱਸਣ ਮੁਤਾਬਿਕ?
ਹਾਂ, ਉਹਨਾਂ ਨੇ ਇਹ ਉਸ ਤੋਂ ਬਾਅਦ ਉਹ- ਉਹਨੂੰ ਦੇਖਣ ਵਾਸਤੇ ਵੀ ਆਇਆ ਜਿਹੜਾ ਬਸੰਤ ਕੁਮਾਰ ਹੈ, ਇਹ ਉਹਨੂੰ ਦੇਖਣ ਵਾਸਤੇ ਦੁਬਾਰਾ ਆਇਆ ਤਿੰਨ ਵੱਜ ਕੇ ਸਤਾਰਾਂ ਮਿੰਟ ਤੇ ਰਾਤ ਨੂੰ।
ਹੂੰ ਓਕੇ ਓਕੇ, ਤੇ ਉੱਥੇ ਮਾ ਉੱਥੇ ਮਾਰ ਕੇ ਉਹਨੂੰ ਸੁੱਟ ਕੇ
ਉਸੇ ਜਗ੍ਹਾ ਤੇ ਮਾਰਿਆ ਇਹਨਾਂ ਨੇ।
मरने वाले को कोई क्रिमिनल बैकग्राउंड है?
ਨਹੀਂ, ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ।
ਇਹ ਫਲੂਡ ਸਰ ਇਹਨਾਂ ਨੇ ਪੀਤਾ ਹੋਇਆ ਸੀਗਾ?
ਨਹੀਂ ਨਹੀਂ, ਉਹਨੇ ਫਲੂਟ ਪੀਤਾ ਹੋਇਆ ਸੀ।
ਅੱਛਾ, ਤੇ ਪਤਾ ਲੱਗਿਆ ਹਾਲੇ ਤੱਕ ਕਿ ਫਲੂਡ ਕਿੱਥੋਂ ਲੈ ਕੇ ਆਉਂਦੇ ਆ?
ਹਾਂ, ਨਹੀਂ, ਪਤਾ ਕਰ ਰਹੇ ਉਹਦਾ, ਪਤਾ ਲੱਗ ਜਾਏਗਾ ਜਲਦੀ ਉਹਦਾ। ਕੱਲ੍ਹ ਸਵੇਰੇ ਸਾਨੂੰ ਛੇ ਵੱਜ ਕੇ ਸੈਂਤੀ ਮਿੰਟ ਤੇ ਮੈਸੇਜ ਆਇਆ ਸੀ ਮਾਰਨਿੰਗ 'ਚ ਕਿ ਇੱਕ ਬੰਦਾ ਜਿਹੜਾ ਲక్ష్ਮੀ ਨਾਰਾਇਣ ਮੰਦਿਰ ਹੈ ਉਹਨਾਂ ਦੇ ਨਾਲ ਪਾਰਕ ਹੈ, ਉਹਦੇ 'ਚ ਪਿਆ। ਐਸ ਐਚ ਓ ਸਾਹਿਬ ਉੱਥੇ ਆਏ, ਬਲਦੇਵ ਕੁਮਾਰ ਜੀ, ਮੈਂ ਵੀ ਆਇਆ ਮੌਕੇ 'ਤੇ, ਸੀਨੀਅਰ ਅਫਸਰ ਵੀ ਆਏ। ਜਾ ਕੇ ਦੇਖਿਆ ਉਹਦੇ ਗਲ 'ਤੇ ਨਿਸ਼ਾਨ ਸੀ, ਉਹ ਕਾਲਾ ਨਿਸ਼ਾਨ ਸੀ ਤੇ ਲੱਗ ਰਿਹਾ ਸੀ ਵੀ ਉਹ ਮਰਡਰ ਹੋਇਆ ਹੋਇਆ।
ਉਸ ਤੋਂ ਬਾਅਦ ਅਸੀਂ ਉਹਦੀ ਬੋਡੀ ਮੋਰਚਰੀ 'ਚ ਰਖਾਈ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕੀਤਾ ਤੇ ਅੱਜ ਦੋ ਬੰਦੇ ਅਸੀਂ ਮਾਰਨਿੰਗ 'ਚ ਜਿਹੜੇ ਆ ਇਕਵੰਜਾ ਸੈਕਟਰ ਤੋਂ ਫੜਿਆ। ਉਹਦੇ 'ਚ ਬਸੰਤ ਚੌਧਰੀ ਹੈ ਔਰ ਚੁੱਦਾ ਮਨੀ ਕੁਮਾਰ ਉਹਦਾ ਨਾਂ ਹੈ। ਮੁੰ- ਦੋ ਜਣੇ ਨੇਪਾਲੀ ਹੈ ਦੋਨੋਂ। ਇਹ ਦੋਨੋਂ ਜਿਹੜੇ ਆ, ਇਹ ਚੌਕੀਦਾਰ ਦਾ ਕੰਮ ਕਰਦੇ ਆ ਬੁੜੈਲ 'ਚ। ਪਿਛਲੇ ਪੰਜ ਸਾਲਾਂ ਤੋਂ ਇਹ ਇੱਥੇ ਕੰਮ ਕਰ ਰਹੇ ਨੇ ਔਰ ਪਿੱਛੋਂ ਤੋਂ ਨੇਪਾਲ ਤੋਂ ਰਹਿਣ ਵਾਲੇ ਆ। ਇਹਨਾਂ ਨੇ ਜ- ਜਤਿੰਦਰ ਕੁਮਾਰ ਨਾਂ ਦਾ ਮੁੰਡਾ ਜਿਹੜਾ, ਇਹਨੇ ਇਹਨਾਂ ਕੋਲ ਪੈਸੇ ਖੋਹੇ ਸੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਸਾਹਮਣੇ। ਉਸ ਤੋਂ ਬਾਅਦ ਉਹ ਪਾਰਕ 'ਚ ਆ ਗਿਆ। ਪਾਰਕ 'ਚ ਆਉਣ ਤੋਂ ਬਾਅਦ ਫਿਰ ਇਹ ਦੋਨੇ ਜਣੇ, ਦੋਨਾਂ ਸਕੂਲਾਂ ਦੇ ਵਿਚਾਲੇ ਇੱਕ ਗਲਾ ਹੈ, ਉਹਦੇ ਵਿੱਚ ਦੀ ਆ ਕੇ ਇਹਨਾਂ ਨੇ ਉਹਦਾ ਪ- ਪਹਿਲਾਂ ਤਾਂ ਉਹਨੂੰ ਕੁੱਟਿਆ। ਕੁੱਟਣ ਤੋਂ ਬਾਅਦ ਉਹਦੇ ਗਲੇ 'ਤੇ ਡੰਡਾ ਰੱਖ ਕੇ ਤੇ ਉਹਨੂੰ ਮਾਰਿਆ, ਉਹਦੀ ਮਰਡਰ ਕਰਤਾ। ਅੱਜ ਸਵੇਰੇ ਉਹ ਸਾਨੂੰ ਟਰੇਸ ਹੋ ਗਿਆ।
ਸਰ, ਹੁਣ ਤੱਕ ਦੀ।